ਸਾਡੇ ਬਠਿੰਡਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਜੱਤਵ ਬੈਂਕਸ ਆਈਪੀਐਸ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਨੇ ਜਿਹੜੇ ਕਿ ਸਾਡੀਆਂ ਪੈਟਰੋਲਿੰਗ ਵਗੈਰਾ ਚਲਦੀ ਰਹਿੰਦੀ ਆ ਨਾਕਾ ਵੰਦੀਆਂ ਚਲਦੀਆਂ ਰਹਿੰਦੀਆਂ ਦੌਰਾਨੇ ਪੈਟਰੋਲਿੰਗ ਥਾਣਾ ਸਦਰ ਏਰੀਆ ਦੇ ਚੌਂਕੀ ਇੰਡਸਟਰੀਅਲ ਏਰੀਆ ਦੇ ਚੌਂਕੀ ਇੰਚਾਰਜ ਧਰਮਵੀਰ ਸਿੰਘ ਨੂੰ ਇੱਕ ਤਲਾਹ ਮਿਲੀ ਸੀਗੀ ਵੀ ਇੱਕ ਸੰਦੀਪ ਸਿੰਘ ਅਲਿਸ ਟੁੱਡੀ ਪੁੱਤਰ ਸੁਖਦੇਵ ਸਿੰਘ ਆ ਜਿਹੜਾ ਇਹ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਦਦੀ ਹੈ ਜੇ ਕਾਬੂ ਕੀਤਾ ਜਾਵੇ ਤਾਂ ਇਹ ਕੋਈ ਕਈ ਮੋਟਰਸਾਈਕਲ ਬਰਾਮਦ ਚੋਰੀशुदा ਜਿਹੜੇ ਹੈਗੇ ਆ ਬਰਾਮਦਾ ਹੋ ਸਕਦੇ ਆ ਪਰ ਵੀਰ ਸਿੰਘ ਨੇ ਇਹਨੂੰ ਚੋਰੀ ਦਾ ਮੋਟਰਸਾਈਕਲ ਜਿਹੜਾ ਠਾਣਾ ਸਿਵਲ ਲੈਂਡ ਏਰੀਆ ਚ ਚੋਰੀ ਹੋਇਆ ਸੀ ਉਹਦੇ ਸਮੇਂ ਤੇ ਇਹਨੂੰ ਕਾਬੂ ਕੀਤਾ ਦੌਰਾਨ ਤਫਤੀਸ਼ ਪੁੱਛਗਛ ਤੇ ਇਹ ਤੋਂ 7 ਹੋਰ ਮੋਟਰਸਾਈਕਲ ਰਿਕਵਰ ਹੋਏ ਆ ਹਜੇ ਤੱਕ ਸਾਡੀ ਤਫਤੀਸ਼ ਚੱਲਦੀ ਪਈ ਆ ਹੋਰ ਵੀ ਰਿਕਵਰੀ ਆਉਂਦੀ ਉਮੀਦ ਹੈ ਅਸੀਂ ਫੇਰ ਵੀ ਬਟੰਡਾ ਪੁਲਿਸ ਬੰਨੀ ਹੋਏ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ ਕੋਈ ਵੀ ਜਿਹੜਾ ਕੋਈ ਮਾੜਾ ਕੰਮ ਕਰਦਾ ਮਾੜਾ ਅਨਸਰ ਹੈ ਕੋਈ ਚੋਰੀ ਛੋਰੀ ਕਰਦਾ ਕੋਈ ਨਸ਼ਾ ਵੇਚਦਾ ਉਹ ਬਾਜ਼ ਆ ਜਾਣਾ ਉਹਨੂੰ ਕਿਸੇ ਵੀ ਕਿਸਮ ਤੇ ਬਖਸ਼ਾ ਨਹੀਂ ਜਾਊਗਾ